ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ DC KHAROD. ਅੱਜ ਪਿੰਡ ਫੱਗਣ ਮਾਜਰੇ ਦੇ ਅੱਡੇ ਤੇ ਖੜੇ ਆ, ਪਿੰਡ ਕਰਮ ਕਰਮਗੜ੍ਹ ਦੇ ਵਿੱਚ, ਤੇ ਜਿਹੜੀ ਫੱਗਣ ਮਾਜਰੇ ਦੇ ਅੱਡੇ ਤੋਂ ਨੰਦਪੁਰ ਕੇਸ਼ੋ ਨੂੰ ਹੋ ਕੇ ਰਾਜਪੁਰੇ ਰਾਜਪੁਰੇ ਨੂੰ ਇਹ ਜਾਂਦੀ ਆ ਬਾਈ, ਇੱਕੇ ਗੱਲ ਆ ਨਾ, ਰਾਜਪੁਰੇ ਨੂੰ ਜਾਂਦੀ ਆ ਜਿਹੜੀ ਸੜਕ, ਇਹਦਾ ਹਾਲ ਦਿਖਾਉਣ ਜਾ ਰਹੇ ਆ, ਕਿਉਂਕਿ ਸਾਡੀ ਬੇਨਤੀ ਆ ਸਰਕਾਰ ਨੂੰ, ਸੀਐਮ ਭਗਵੰਤ ਮਾਨ ਸਾਹਿਬ ਨੂੰ, ਡਾ- ਸਿਹਤ ਮੰਤਰੀ ਡਾਕਟਰ ਬਲਬੀਰ ਜੀ ਨੂੰ ਵੀ ਇਹਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਕਿਉਂਕਿ ਲੋਕ ਬਹੁਤ ਪਰੇਸ਼ਾਨ ਨੇ।
ਹੱਲੋ ਵਾਲੀ। ਹਾਂਜੀ ਹਾਂਜੀ।
ਜਦੋਂ ਸਾਡੇ ਸਕੂਲਾਂ ਨੂੰ ਬੱਚੇ ਜਾਂਦੇ ਨੇ, ਉਹ ਪਾਣੀ ਵਿੱਚ ਲਿਬੜ ਕੇ ਕਈ ਵਾਰੀ ਅ, ਬੂਟ ਲਿਬੜ ਜਾਂਦੇ ਨੇ, ਬੜੀ ਦਿੱਕਤ ਆਉਂਦੀ ਆ। ਤੇ ਜਿਹੜੇ ਮਿਲੀਨੀਅਮ ਸਕੂਲ ਨੂੰ ਗੱਡੀਆਂ ਜਾਂਦੀਆਂ ਨੇ, ਫਿਰ ਸਾਈਡ ਨਹੀਂ ਮਿਲਦੀ, ਦਿੱਕਤਾਂ ਆਉਂਦੀਆਂ ਨੇ ਸਾਨੂੰ ਬਹੁਤ ਜ਼ਿਆਦਾ। ਸੜਕ ਦਾ ਹਾਲ ਬਹੁਤ ਬੁਰਾ ਜੀ। ਬਾਕੀ ਪਿੰਡ ਵਾਸੀ ਵੀ ਖੜੇ ਨੇ ਤੇ ਸਭ ਤੰਗ ਨੇ।
ਆਹ ਦੇਖ ਸਕਦੇ ਹੋ ਜੀ।
ਬਾਕੀ ਤੁਹਾਨੂੰ ਹਾਲ ਦਿਖਾਉਣੇ ਆ ਜੀ ਸੜਕ ਦਾ।
ਹਾਲ ਦੇਖ ਸਕਦੇ ਹੋ ਜੀ।
ਆਹ ਹਾਲ ਆ ਜੀ, ਸਿਰੇ ਤੱਕਰੇ ਸਿਰੇ ਤੱਕਰੇ ਤੁਹਾਨੂੰ ਨੰਦਪੁਰ ਕੇਸ਼ੋ ਤੱਕਰੇ ਸੜਕ ਦਿਖਾ ਰਹੇ ਆ ਵੀ ਕੀ ਹਾਲ ਆ ਇਹ ਸੜਕ ਦਾ।
ਉੱਥੇ ਤੱਕ ਜਾਏਗਾ।
ਕੋਈ ਨਹੀਂ ਵੀਰੇ, ਆਪਾਂ ਕਰਦੇ ਹਾਂ। ਨੰਦਪੁਰ ਕੇਸ਼ੋ ਤੱਕਰ ਸੜਕ ਦਾ ਜੋ ਹਾਲ ਆ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ ਜੀ ਤੁਹਾਨੂੰ। ਆਹ ਦੇਖੋ, ਇਹ ਚਲੇ ਨੇ, ਪਾਣੀ ਖੜ ਜਾਂਦਾ ਇਹਦੇ ਵਿੱਚ। ਸਾਡੀ ਬੇਨਤੀ ਆ ਸਰਕਾਰ ਨੂੰ ਵੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਸਾਰੇ ਲੋਕ ਤੰਗ ਨੇ ਜੀ ਇੱਥੇ। ਲੋਕਾਂ ਦੇ ਮੁੱਦੇ ਚੱਕਣ ਲਈ ਸਰਕਾਰ ਬਣਾਈ ਸੀ, ਲੋਕਾਂ ਦੀਆਂ ਸਮੱਸਿਆਵਾਂ ਅਹ, ਚੱਕਣ ਲਈ, ਹੱਲ ਕਰਾਉਣ ਲਈ ਸਰਕਾਰ ਬਣਾਈ ਸੀ, ਤੇ ਸਾਨੂੰ ਪੂਰੀ ਆਸ ਆ ਸਾਡੀ ਸਰਕਾਰ ਤੋਂ ਵੀ ਇਹ ਸਾਡੇ ਮਸਲੇ ਹੱਲ ਵੀ ਕਰੂਗੀ। ਪਰ ਇਹ ਕੰਮ ਕਿਉਂ ਡਿਲੇ ਹੋ ਰਿਹਾ, ਅਹ, ਹਲੇ ਤੱਕ ਕਿਉਂ ਇਹ ਸੜਕ ਦਾ ਇਹ ਹਾਲ ਆ, ਬੁਰਾ ਹਾਲ ਆ, ਇਹ ਸਾਨੂੰ ਸਮਝ ਨਹੀਂ ਲੱਗ ਰਹੀ। ਤੇ ਬੇਨਤੀ ਆ, ਜੇ ਕੋਈ ਸੈਂਟਰ ਸੈਂਟਰ ਸਰਕਾਰ ਫੰਡ ਨਹੀਂ ਦੇ ਰਹੀ, ਤਾਂ ਆਪਾਂ ਇਕੱਠੇ ਹੋ ਕੇ, ਜਿਹੜੇ ਇਹ ਨਗਰ ਦੇ ਹੋਰ ਵੀ ਵਾਸੀ ਨੇ, ਸਾਰੇ ਇਕੱਠੇ ਹੋ ਕੇ ਆਪਾਂ ਸੈਂਟਰ ਨੂੰ ਵੀ ਚਿੱਠੀ ਲਿਖੀਏ ਤੇ ਸਾਡੇ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਮੁੱਦਾ ਸੈਂਟਰ ਲੈਵਲ ਤੱਕ ਵੀ ਚੱਕੋ ਜੀ, ਜੇ ਆਪਾਂ ਨੂੰ ਕੋਈ ਫੰਡ ਦਾ ਇਸ਼ੂ ਆ ਰਿਹਾ। ਤੇ ਹਾਲ ਤੁਸੀਂ ਦੇਖ ਰਹੇ ਹੋ ਜੀ ਸੜਕ ਦਾ, ਇਹ ਸਿਰੇ ਤੱਕ ਹੀ ਐਵੇਂ ਹੀ ਟੁੱਟੀ ਵੀ ਸੜਕ ਆ ਜੀ ਨੰਦਪੁਰ ਕੇਸ਼ੋ ਤੱਕ। ਤੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ ਜੇ ਇਹ ਸੜਕ ਜਲਦੀ ਤੋਂ ਜਲਦੀ ਸ਼ੁਰੂ ਕਰਵਾਈ ਕਰਵਾ ਦਿੱਤੀ ਜਾਵੇ।